ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਲਾਗੇ ਸ਼੍ਰੀ ਰਾਮ ਤੀਰਥ ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਬਾਕੀ ਗੱਭਣਾਂ ਹੈ। ਤੇ ਬਾਕੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਲਾਗੇ ਰਾਮਤੀਰਥ, ਜ਼ਿਲ੍ਹਾ ਰਾ- ਅਹ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਜ਼ਿਲ੍ਹਾ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਹੈ ਜੀ। ਅੱਜ ਫੇਰ ਜਰਸੀਆਂ ਹੀ ਆ ਸਾਰੀਆਂ?
ਹਾਂਜੀ, ਜਰਸੀਆਂ ਕ੍ਰੋਸ ਹੈ ਵਿੱਚ ਦੋ ਕ੍ਰੋਸ ਹੈ ਤੇ ਦੋ ਜਰਸੀਆਂ ਜੀ।
ਕ੍ਰੋਸ। ਠੀਕ ਹੈ। ਇਹ ਆ ਵੀ ਇਹਨਾਂ ਦਿਨਾਂ ਡਿਮਾਂਡ ਹੁੰਦੀ ਆ ਇਹਨਾਂ ਗਾਵਾਂ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ
ਗਾਈਆਂ ਗਾਈਆਂ ਤੇ ਛੇ ਹੀ, ਦੋ ਰਾਤੀ ਵੇਚ ਗਈਆਂ ਵਾ।
ਅੱਛਾ, ਤੇ ਇਹ ਵੇਖਣ ਨੂੰ ਜ਼ਿਆਦੀਆਂ ਵੀ ਚੰਗੇ ਦੁੱਧ ਵਾਲੀਆਂ ਵਾ।
ਹਾਂਜੀ ਜੀ। ਹਾਂਜੀ ਹਾਂਜੀ, ਚੰਗੀਆਂ ਵੈੜਾਂ ਜੀ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਆ ਜਿਹੜੀ, ਇਹਦੇ ਬਾਰੇ ਦੱਸ ਦਈਏ ਆਪਾਂ।
ਇਹ ਵੀਰ ਜੀ ਪਹਿਲਾ ਸੂਆ ਸੂਣੀ ਜੇ, ਮਤਲਬ ਕਿ ਹਫ਼ਤੇ ਦੇ ਲਾਗੇ ਬੰਨੇ ਕੱਚੀ ਹਲੇ, ਹਫ਼ਤਾ ਕੁ ਖੜਦੀ ਆ ਤੇ ਦੁੱਧ ਪੰਦਰਾਂ ਸੋਲਾਂ ਲੀਟਰ ਤੋਂ ਪਲੱਸ ਹੀ ਦਊਗੀ।
ਅੱਛਾ, ਠੀਕ ਆ।
ਕੱਦ ਵਜਨ ਵੇਖੋ ਕਿੱਡਾ ਵੱਛੀ ਦਾ, ਕੱਦ ਵਜਨ ਪੂਰਾ ਫੁੱਲ।
ਅੱਛਾ, ਕੱਦ ਵਜਨ ਉਮਰ ਦੇ ਹਿਸਾਬ ਨਾਲ ਚੰਗਾ ਵਾ।
ਹਾਂਜੀ ਹਾਂਜੀ।
ਦੰਦੋਂ ਕਿਸ ਤਰ੍ਹਾਂ ਹੈ?
ਦੰਦੋਂ ਛੇ ਦੰਦ ਦੀ ਏ, ਇਹ ਪੱਕ ਕੇ ਮਤਲਬ ਕਿ ਚੜ੍ਹ ਕੇ ਹੋਈ ਆ ਜੀ, ਤਿਆਰ ਟਾਈਮ ਲੱਗ ਗਿਆ।
ਅੱਛਾ, ਠੀਕ ਆ।
ਹਾਂਜੀ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ।
ਤੋਰ ਪੁੱਤ।
ਬਾਕੀ ਨਿੱਗਰ ਆ ਪੂਰੀ।
ਆ ਬੂਥੀ ਬਾਥੀ ਵੇਖੋ ਕਿੰਨੀ ਸ਼ਾਨਦਾਰ ਹੈ, ਕੱਦ ਵੇਖੋ ਕਿੰਨਾ ਵੱਛੀ ਦਾ, ਇੰਨਾ ਜਰਸੀਆਂ ਦਾ ਕੱਦ ਘੱਟ ਹੀ ਹੁੰਦਾ।
ਹਾਂ, ਤੇ ਬਾਕੀ ਛੋਟੇ ਛੋਟੇ ਕੰਨ ਆ, ਪਿਆਰਾ ਜਿਹਾ ਫੇਸ ਹੈ ਇਹਦਾ। ਲੈ ਜਾਓ।
ਲੈ ਵੇਖੋ,
ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਚੰਗਾ ਆ, ਨਿੱਗਰ ਆ, ਜਾਨ ਵਾਲੀ ਆ ਜਿਹੜੀ। ਅਜੇ ਕੋਈ ਟਾਈਮ ਲੈ ਜਾਣਾ ਵਾ ਇਹਨੇ, ਚੰਗੀ ਭਰੂਗੀ। ਚਲੋ ਲੈ ਜਾਓ ਫਿਰ।
ਹੱਥ ਵੀ ਬੜਾ ਵਧੀਆ ਭਾਈ।
ਹਾਂ, ਦੇਖ ਸਕਦੇ ਜੀ ਪਹਿਲੇ ਸੂਏ ਥਣ ਜਿਹੜਾ ਚੰਗਾ ਵਾ ਇਹਦੇ ਕੋਲ। ਆ ਥਣ ਇਹਦੇ ਦੇਖ ਸਕਦੇ ਜੀ ਇੱਕ ਵਾਰੀ ਲਾਗੇ ਤੋਂ, ਚੰਗੇ ਗੈਪ ਤੇ ਦੂਰ ਦੂਰ ਥਣ ਆ। ਤੇ ਬਾਕੀ ਫਿਕਸ ਜੇ ਬਹਾਨਾ ਇਹਦਾ ਤਿਆਰ ਕਰਨ ਦੀ ਆ ਹਲੇ। ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਵੀ ਜੀ ਇਹ ਨਾ ਹਲੇ ਹਫਤਾ ਖੜਦੀ ਆ, ਜਿਹੜੇ ਕਿਸੇ ਭੈਣ ਭਰਾ ਨੂੰ ਪਸੰਦ ਆਊਗੀ ਆਪਾਂ ਇਹਦਾ ਫੋਨ ਤੇ ਕਰਾਂਗੇ ਮੁੱਲ, ਫੋਨ ਤੇ ਕਰ ਲਾਂਗੇ।
ਅੱਛਾ ਅੱਛਾ, ਇਹਦਾ ਰੇਟ ਫੋਨ ਤੇ ਕਰ ਲਓਗੇ।
ਹਾਂਜੀ।
ਹੁਣ ਦਾ ਹੁਣ ਦੇ ਹਿਸਾਬ ਨਾਲ ਹੋ ਜਾਊਗਾ।
ਜਿਹੜਾ ਮਤਲਬ ਕਿ ਹੁਣ ਕਿਸੇ ਨੂੰ ਸਾਂਭ ਛੱਡ ਕੇ ਦੇਵਾਂਗੇ, ਜੇ ਮੰਨ ਲਓ ਵੀ ਸਮਾ ਕੇ ਦਈਏ ਫਿਰ ਤੁਹਾਨੂੰ ਪਤਾ ਹੀ ਹੈ ਵੱਛੀ ਜੇ ਹਫਤਾ ਦਸ ਦਿਨ ਖੜਦੀ ਹੈ।
ਹਾਂਜੀ, ਫਿਰ ਫਿਰ ਉੱਤੇ ਸਾਂਭ ਪੈ ਜਾਣੀ ਆ, ਹੁਣ ਸਾਂਭ ਛੱਡ ਗਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਦਿਖਾਉਣੀ ਆ ਆਪਾਂ ਦੂਸਰੇ ਨੰਬਰ ਤੇ, ਚੰਗੇ ਕਮਾਲ ਦੀ ਤਿਆਰ ਹੁੰਦੀ ਹੈ ਇਹ ਵੀ। ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਕਾਫੀ ਚੰਗੀਆਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਵੀ ਜਰਸੀ ਆ ਜਿਹੜੀ, ਕੱਦ ਵਜਨ ਚ ਇਹ ਵੀ ਉਹਦੇ ਵਰਗੀ ਆ।
ਇਹ ਬੱਚਾ ਚੱਕੀ ਜੀ।
ਦੱਸੀਏ ਇਹਦੇ ਬਾਰੇ।
ਇਹ ਵੀਰ ਜੀ ਜਿੱਥੋਂ ਲਈ ਆ, ਉਹਨਾਂ ਕਿਹਾ ਵੀ ਪੱਚੀ ਤੋਂ ਪਲੱਸ ਦੁੱਧ ਹੁੰਦੀ ਆ।
ਅੱਛਾ
ਗਾਂ ਤੀਜੇ ਸੂਏ ਆ, ਮੂੰਹੋਂ ਛੇ ਦੰਦ ਹਲੇ।
ਅੱਛਾ, ਸੂਆ ਤੀਸਰਾ ਤੇ।
ਹਾਂ, ਕਿਤੇ ਪਹਿਲਾਂ, ਹਾਂ ਪਹਿਲਾਂ ਕਿਤੇ ਖੀਰੀ ਸੂਸ ਆ ਪਈ ਹੈ ਨਾ, ਤੇ ਦੂਜੇ ਸੂਏ ਉਹਨਾਂ ਕਿਹਾ ਵੀ ਪੱਚੀ ਲੀਟਰ ਦੁੱਧ ਦਿੱਤਾ ਵਾ, ਤੇ ਪੱਚੀ ਤੋਂ ਪਲੱਸ ਹੀ ਐਤਕੀ ਦਊਗੀ ਨਾ ਉਹ, ਮਤਲਬ ਕਿ ਇਹਨਾਂ ਤੇ ਦਊਗੀ ਦਊਗੀ ਨਾ, ਵੈਸੇ ਤਾਂ ਜੇ ਕੋਈ ਸਾਂਭਲਾ ਲੈ ਤੋਂ ਵੱਧ ਵੀ ਦੇ ਸਕਦੀ ਹੈ।
ਅੱਛਾ ਅੱਛਾ, ਇਹ ਆ ਵੀ ਪਿੱਛੋਂ ਚੰਗੀ ਜਗ੍ਹਾ ਤੋਂ ਆਈ ਹੈ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ,
ਆ ਫੇਸ ਵੇਖੋ ਕਿੱਡਾ ਸ਼ਾਨਦਾਰ ਇਹਦਾ।
ਬਿਲਕੁਲ ਪਿਆਰਾ ਜਿਹਾ ਫੇਸ ਆ।
ਹਾਂਜੀ,
ਲੈ ਜਾ ਫਿਰ। ਬਾਕੀ ਹਵਾਨਾ ਦੇ ਇੱਧਰਲੇ ਪਾਸੇ ਨਾੜਾਂ ਆਪਾਂ ਦੂਰ ਤੋਂ ਹੀ ਦੇਖ ਸਕਦੇ। ਅਜੇ ਤਿਆਰ ਹੋਣੀ ਆ, ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ। ਲੈ ਜਾ। ਮੈਂ ਤੁਹਾਨੂੰ ਇੱਧਰੋਂ ਵੀ ਇਹਦੇ ਥਣ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਬਾਕੀ ਥੱਲੇ ਢਿੱਲਾ ਵੀ ਹਲੇ ਬਹੁਤ ਆ।
ਤੋਰ ਦੋ ਇੱਕ ਵਾਰੀ, ਲੈ ਜਾਓ ਉੱਧਰ ਨੂੰ। ਇੱਕ ਵਾਰੀ ਫਿਰ ਤੋਂ ਲੈ ਆਓ ਇੱਧਰ ਨੂੰ, ਚੰਗੀ ਤਰ੍ਹਾਂ ਦਿਖਾ ਦਈਏ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਬੇਲ ਦੀ ਚੰਗੀ ਹੈ, ਜੇ ਤਿਆਰ ਹੋਊਗੀ। ਲੈ ਜਾਓ ਵੀਰ ਜੀ। ਬਾਕੀ ਕੁਛ ਉਨੀ ਇੱਕੀ ਭਲਾ ਵੀ ਆ ਹਵਾਨੇ ਤੇ। ਬਾਕੀ ਸੁਣਦਿਆਂ ਸੁਣਦਿਆਂ ਜੇ ਇਹਨੇ ਹੋਰ ਭਰ ਜਾਣਾ। ਤੇ ਇਹਦਾ ਮੁੱਲ ਫਿਰ ਵੀਰ ਜੀ?
ਇਹਦਾ ਮੁੱਲ ਮੈਂ ਕਹਿੰਦਾ ਸੱਤਰ ਹਜ਼ਾਰ ਕਰ ਲਈਏ ਜੀ।
ਨਹੀਂ, ਜਾਇਜ਼ ਜਿਹਾ ਕਰੀਏ ਕਿ
ਹਾਂਜੀ, ਬਾਕੀ ਗਾਂ ਬਹੁਤ ਚੰਗੀ, ਹਾਲੇ ਹੋਰ ਹਾਲੇ ਹੋਰ ਬਹੁਤ ਜ਼ਿਆਦਾ ਬਣੀ, ਢਿੱਲਾਂ ਬਹੁਤ ਆ, ਬਾਨੀ ਬਹੁਤ ਆ, ਪਰ ਸੂਪਣੀ ਵੀ ਜੀ ਤਿਆਰ ਹੀ ਆ, ਚਾਹੇ ਅੱਜ ਸੂਪੇ ਚਾਹੇ ਸਵੇਰ ਨੂੰ ਸੂਪੇ, ਮਤਲਬ ਕਿ ਇੰਨਾ ਹੀ ਹੈ ਇੱਕ ਚ ਦੋ ਦਿਨ ਬਸ।
ਸੂਈ ਹੁੰਦੀ ਤੇ ਭਾਵੇਂ ਕਰ ਵੀ ਲੈਂਦੇ। ਅਜੇ ਬੰਨੀ ਆ ਚੰਗੀ ਹਨਾ। ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ, ਅੱਜ ਵੀ ਸੂ ਸਕਦੀ, ਕੱਲ੍ਹ ਨੂੰ ਸੂ ਸਕਦੀ ਹੈ।
ਠੀਕ ਹੈ।
ਹਾਂਜੀ,
ਕਿੰਨੇ ਦੀ ਜੱਸ ਨੂੰ ਕਰੀਏ?
ਜੈਸ ਤੋਂ ਵੀਰ ਜੀ ਮੁੱਲ ਭਾਵੇਂ ਜਿੰਨਾ ਮਰਜ਼ੀ ਸੱਤਰ ਕਰੋ, ਪਝੱਤਰ ਕਰੋ, ਪੈਂਹਠ ਹਜ਼ਾਰ ਤੇ ਮਾਨਤਾ ਤੁਸੀਂ ਕਰਾ ਲਓ ਜਿੰਨਾ ਕਰਾਉਣਾ ਹੈ।
ਹਾਂਜੀ, ਬਾਹਠ ਹਜ਼ਾਰ ਦੀ ਦੇ ਦਈਏ?
ਸੱਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ, ਸੱਠ ਹਜ਼ਾਰ ਦੀ ਦੇ ਦੋਗੇ।
ਹਾਂਜੀ, ਉਹ ਤੋਂ ਵੀ ਛੋਟ ਛੱਪਾ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਆਹ ਤਾਜੀ ਸੂਈ ਆ, ਇਹਦੇ ਮਗਰ ਕੀ ਆ ਗਿਆ ਜੀ?
ਹਾਂਜੀ, ਇਹ ਤਾਜੀ ਸੂਈ ਹੈ। ਬੱਚਾ ਜੀ ਜੇਰ ਦੀ ਉਹ ਪਈ
ਬੱਚਾ ਆ ਗਿਆ। ਤੇ ਆ ਥਣ ਤੇ ਆਪਾਂ ਦੇਖ ਸਕਦੇ ਆ, ਪੂਰਾ ਵਧੀਆ ਥਣ ਤਿਆਰ ਕੀਤਾ ਇਹਨੇ।
ਲੈ।
ਜੇਰ ਦਿਖਾ ਦਈਏ ਕਰੀ ਇਹਦੀ।
ਹਾਂ ਪਈ ਜਿਹੜੀ ਇਹਦੀ ਜੇਰ ਪ੍ਰੋਪਰ ਜੇਰ ਜਿਹੜੀ ਇਹਨੇ ਪਾਤੀ ਹੈ। ਠੀਕ ਹੈ। ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਵੀਰ ਜੀ ਦੁੱਧ ਇਹ ਵੀ ਕ੍ਰਾਸ ਹੈ ਗਾਂ, ਦੁੱਧ ਮਤਲਬ ਕਿ ਚੌਦਾਂ ਕੁ ਲੀਟਰ ਦੇ ਲਾਗੇ ਬੰਨੇ ਦੇਈ ਜਾਊਗੀ।
ਅੱਛਾ,
ਹਾਂ, ਬਾਕੀ ਦੁੱਧ ਆ ਪਾਏ ਦਾ ਜਿੰਨਾ ਕੁ ਪਾ ਲੂਗਾ, ਬਾਕੀ ਥਣ ਥੁਣ ਬੜਾ ਵਧੀਆ ਲੱਗਾ ਵਾ।
ਹਾਂਜੀ ਹਾਂਜੀ, ਠੀਕ ਆ।
ਤੇ ਹਾਂਜੀ, ਦੁੱਧ ਚੌਦਾਂ ਪੰਦਰਾਂ ਦੇ ਦੇ ਦੇਣਾ, ਕੱਦ ਵਜਨ ਚੰਗਾ ਵਾ।
ਤੋਰੋ ਹਾਂ ਫਿਰ ਇੱਕ ਵਾਰੀ।
ਹੋਰ
ਬਾਕੀ ਤਾਜੀ ਸੂਈ ਉਹਦੇ ਕਰਕੇ ਥੋੜੀ ਲੱਪੇ 'ਚ ਆ, ਬਾਕੀ ਥੱਲਿਓਂ ਚੰਗੀ ਭਰ ਗਈ ਆ। ਇਹ ਆ ਵੀ ਚਲੋ ਇਹ ਵੀ ਪਾਸ ਹੀ ਹੋਣੀ ਹੈ ਵੀ ਆਪਣੀ ਪਾਸ ਕਰਕੇ ਖੜੋ।
ਵੱਡੀਆਂ ਗਾਈਆਂ ਚੰਗੀਆਂ, ਗਾਂ ਵੱਡੀ ਆ, ਭਾਅ ਛੋਟਾ ਹੀ।
ਠੀਕ ਆ। ਬਾਕੀ ਹਵਾਨਾ ਗਾਂ ਨੂੰ ਵੀ ਚੰਗਾ ਭਰ ਗਈ ਆ ਤੇ ਪਛਾਣ ਵੀ। ਬਾਕੀ ਆ ਮਾਸਾ ਕੁ ਫੋਟ ਜੀ ਫੁੱਟੀ ਆ। ਚਲੋ ਲੈ ਜਾਓ। ਬੱਚੇ ਵੱਲ ਨੂੰ ਥੋੜਾ ਜਿਹਾ ਇਹਨੇ ਤੇਜ਼ ਭੱਜਣਾ ਹੈ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਚਾਲੀ ਹਜ਼ਾਰ ਕਰਦੇ ਜੀ।
ਅੱਛਾ
ਹਾਂਜੀ, ਪੈਂਤੀ ਹਜ਼ਾਰ ਤੋਂ ਮਾਨਤਾ ਕਰਦਾ ਵੀਰ ਜੀ, ਤੇਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ, ਇਹਦਾ ਪੈਂਤੀ ਚ ਮਾਨਤਨ ਕਰਦਾ।
ਹਾਂ ਨਾ, ਹਾਂਜੀ ਹਾਂਜੀ।
ਅੱਛਾ, ਇਹ ਤੇਤੀ ਹਜ਼ਾਰ ਦੀ ਦੇ ਦੇਣੀ। ਠੀਕ ਹੈ ਜੀ, ਇਹ ਤੇਤੀ ਹਜ਼ਾਰ ਦੀ ਕਹਿੰਦੇ ਵੀ ਦੇ ਦਿਆਂਗੇ। ਬਾਕੀ ਤਾਜੀ ਸੂਈ।
ਸੂਆ ਰੀਨੇ ਤੀਜਾ ਜੇ।
ਅੱਛਾ, ਤੀਸਰਾ ਸੂਆ ਇਹਦਾ।
ਹਾਂ, ਤੀਸਰਾ ਸੂਆ ਜੇ,
ਤੇ ਆ ਜਿਹੜੀ ਆ ਇਹਦਾ ਸੂਆ ਕਿੰਨਵਾਂ ਜੀ ਹੁਣ?
ਇਹ ਵੀ ਤੀਸਰਾ ਸੂਆ ਵੀਰ ਜੀ ਸੁਣੀ ਹੈ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਚੌਦਾਂ ਤੋਂ ਪਲੱਸ ਪੰਦਰਾਂ ਦੀ ਆ, ਮਤਲਬ ਕਿ ਬੜੀ ਬਾਨੀ, ਬੜੀ ਵੈੜ ਉਹ ਵੀ
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਇਹ ਵੀ ਅਜੇ ਤਿਆਰ ਹੋਣੀ ਆ, ਢਿੱਲਾਂ ਇਹਦੇ ਵੀ ਹਵਾਨੇ 'ਚ ਕਾਫੀ ਆ।
ਬਹੁਤ ਜ਼ਿਆਦਾ ਢਿੱਲਾ ਵੀਰ ਜੀ।
ਬਾਕੀ ਥਣ ਇਹਦੇ ਵੀ ਆਪਾਂ ਦੇਖ ਸਕਦੇ,
ਢਿੱਲਾ ਵਿਖਾ ਪੁੱਤ ਦੇ।
ਇੱਕ ਵਾਰੀ ਆਹ ਥਣ ਦੇਖ ਸਕਦੇ ਜੇ ਇਹਦੇ ਹਵਾਨੇ ਤੇ ਨਾੜਾਂ ਇਹਦੇ ਵੀ ਚੰਗੀਆਂ ਵਾ। ਠੀਕ ਹੈ ਜੀ, ਚਲੋ ਲੈ ਜਾਓ ਫਿਰ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਭਾਵੇਂ ਚਾਲੀ ਕਰੋ, ਪਰ ਜਿੰਨਾ ਮਰਜ਼ੀ ਕਰੋ, ਇਹ ਵੀਰ ਜੀ ਪੈਂਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਕਿੰਨਾ ਕਰ ਦੋਗੇ?
ਇਹ ਵੀ ਵੀਰ ਜੀ ਤੇਤੀ ਦੀ ਦੇ ਦਾਂਗੇ, ਦੋਵੇਂ ਇੱਕੋ ਜਿਹੇ ਦੇ ਦਾਂ।
ਅੱਛਾ, ਸੇਮ ਹੀ ਦੇ ਦੋਗੇ।
ਹਾਂਜੀ,
ਅੱਛਾ, ਤੇਤੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਜਿਹੜੀ ਮਰਜ਼ੀ ਲੈ ਜੇ ਦੋਵਾਂ ਚੋਂ, ਬਿਲਕੁਲ ਵਧੀਆ ਗਾਈਆਂ ਵਾ, ਕੋਈ ਬਿਲਕੁਲ ਕੋਈ ਛੋਟੀਆਂ ਨਹੀਂ ਹੈਗੀਆਂ, ਕੱਦ ਵਜਣ ਵਾਲੀਆਂ ਵੈੜਾਂ।
ਠੀਕ ਹੈ, ਠੀਕ ਹੈ।
ਹਾਂਜੀ, ਬਿਲਕੁਲ ਭਾਅ ਵੀ ਜਾਇਜ਼ ਹੀ ਕੀਤਾ ਵਾ,
ਇਹ ਆ ਵੀ ਆਪਣੀਆਂ ਕੋਈ ਪਾਸ ਕਰਕੇ ਨਾ ਵੇਚ ਚਾ ਕੇ ਖੜੇ।
ਪਾਸ ਕਰਕੇ ਖੜੇ ਕੋਈ ਭੈਣ ਭਰਾ।
ਠੀਕ ਹੈ।
ਹਾਂਜੀ।
ਆਹ ਤਾਜੀ ਸੂਈ ਆ, ਬਾਕੀ ਸਾਰੀਆਂ ਗੱਭਣਾਂ ਵਾ। ਤੇ ਇਹ ਆ ਵੀ ਇੱਥੇ ਆਓ ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ ਜੀ।